ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਤੁਸੀਂ ਇਹ ਪੁਰਾਣੀਆਂ ਇਤਿਹਾਸਿਕ ਕੰਧਾਂ ਦੇਖ ਰਹੇ ਹੋ, ਬਾਲਿਆਂ ਦੀਆਂ ਛੱਤਾਂ ਹਨ, ਇਹ ਕਿਸ ਗੁਰੂ ਪਾਤਸ਼ਾਹ ਦਾ ਘਰ ਹੈ, ਇੱਥੇ ਕਿਹੜੇ ਕਿਹੜੇ ਪਾਤਸ਼ਾਹ ਜੀ ਆ ਕੇ ਰਹਿ ਕੇ ਗਏ ਹਨ, ਤੁਹਾਨੂੰ ਇਸ ਵੀਡੀਓ ਵਿੱਚ ਪੂਰੀ ਸੰਖੇਪ ਵਿੱਚ ਜਾਣਕਾਰੀ ਦਿੱਤੀ ਜਾਊਗੀ। ਤੇ ਇਸ ਵੀਡੀਓ ਨਾਲ ਤੁਸੀਂ ਜੁ- ਜੁੜੇ ਰਹੋ ਤੇ ਜ਼ਿਆਦਾ ਤੋਂ ਜ਼ਿਆਦਾ ਸੰਗਤ ਨੂੰ ਸ਼ੇਅਰ ਕਰਿਓ। ਆਜੋ ਦੇਖਦੇ ਹਾਂ ਵੀਡੀਓ।
ਅੱਜ ਜੇ ਮੈਂ ਦਰਸ਼ਨ ਕੀਤੇ ਆ।
ਜੀ।
ਇਹ ਬਾਬੇ ਗੁਰਦਿੱਤਾ ਸਾਹਿਬ ਦਾ ਜਨਮ ਸਥਾਨ ਹੈ।
ਠੀਕ ਹੈ।
ਜਿਨ੍ਹਾਂ ਦੀ ਜਿਨ੍ਹਾਂ ਦੇ ਪੜਦਾਦੇ guru Ram das ji, ਦਾਦਾ ਗੁਰੂ ਅਰਜਨ ਸਾਹਿਬ ਜੀ, ਖੰਡਾਂ ਬ੍ਰਹਮੰਡਾਂ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ। ਸੱਤ ਸਾਲ ਤੋਂ ਬਾਅਦ ਸਮਾਂ ਰਿਹਾ ਬਾਬਾ ਬਾਬਾ ਬੁੱਢਾ ਸਾਹਿਬ ਜੀ ਸਿੱਖੀ ਦੇ ਥੰਮ, ਉਹ ਵੀ ਇੱਥੇ ਰਹੇ।
ਹਾਂਜੀ।
ਭਾਈ ਗੁਰਦਾਸ ਜੀ ਇੱਥੇ ਕਥਾ ਕਰਦੇ ਰਹੇ। ਇਹ ਸਾਰੀ ਇੱਕੇ ਥਾਂ ਸੰਗਤ ਆਈ?
ਨਹੀਂ, ਅਸੀਂ ਅਲੱਗ।
ਅੱਛਾ। ਤੇ ਮਾਤਾ ਗੰਗਾ ਜੀ ਵਰਗੇ ਮਹਾਂਪੁਰਸ਼, ਗੁਰੂ ਸਤਵੇਂ ਪਾਤਸ਼ਾਹ ਕਈ ਸਾਲ ਇੱਥੇ ਰਹੇ, ਜਿਹੜੇ ਬਾਬਾ ਗੁਰਦਿੱਤਾ ਸਾਹਿਬ ਦੇ ਸੁਪੁੱਤਰ ਸੀ ਤੇ ਗੁਰੂ ਅਹ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪੋਤਰੇ ਸੀ ਬਾਬਾ ਗੁਰੂ ਬਾਬਾ ਗੁਰਦਿੱਤਾ ਸਾਹਿਬ ਜੀ ਦੇ।
ਹਾਂਜੀ।
ਇੰਨੀ ਸ਼ਖਸੀਅਤ ਦਾ ਇਹ ਸਥਾਨ ਹੈ ਜਨਮ ਸਥਾਨ। ਉਧਰ ਭੁਲੇਖਾ ਜਿਹਾ ਪਾਇਆ ਲੋਕਾਂ ਨੂੰ, ਸੰਗਤਾਂ ਨੂੰ।
ਹਾਂਜੀ।
ਉਹ ਭੁਲੇਖਾ ਆਹ ਬਾਬੇ ਸਾਈਂ ਦਾਸ ਨੇ ਦੋ ਮੰਜ਼ਿਲਾ ਮਕਾਨ ਬਣਾ ਕੇ ਸੰਗਤ ਨੂੰ ਯਾਦ ਕੀਤਾ, ਸਮੇਤ ਫੌਜਾਂ ਸਮੇਤ ਜਰਨੈਲਾਂ ਸਾਰਾ ਪਰਿਵਾਰ ਲੈ ਕੇ ਤੇ ਸੱਚੇ ਪਾਤਸ਼ਾਹ। ਤੇ ਸੱਤ ਸਾਲ ਦਾ ਵਾਸਤੇ ਸਮਾਂ ਰਹੇ ਤੇ ਕਈ ਸਾਲ ਗੁਰੂ ਹਰਰਾਏ ਸਾਹਿਬ ਜੀ ਰਹੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਗੱਦੀ ਤੇ ਬਿਰਾਜਮਾਨ, ਉਹ ਵੀ ਬੜਾ ਸਮਾਂ ਰਹੇ, ਮਤਲਬ ਇੱਥੇ ਸਾਰਾ ਪਰਿਵਾਰ ਲੈ ਕੇ। ਅੱਛਾ, ਇੱਥੋਂ ਅੰਮ੍ਰਿਤ ਵੇਲੇ ਸੱਚੇ ਪਾਤਸ਼ਾਹ ਉੱਠਦੇ, ਬਾਹਰਲੇ ਸਥਾਨ ਤੇ ਜਾਂਦੇ ਆ, ਉੱਥੇ ਜਾ ਕੇ ਇਸ਼ਨਾਨ ਕਰਦੇ ਆ। ਜਾ ਕੇ ਜਾਣ ਲੱਗੇ ਦਰਸ਼ਨ ਕਰਕੇ ਜਾਇਓ, ਉਹ ਵੀ ਮੌਜੂਦ ਹੈ ਜੀ। ਤੇ ਉੱਥੋਂ ਇਸ਼ਨਾਨ ਕਰਕੇ ਤੇ ਦੀਵਾਨ ਦੀ ਹਾਜ਼ਰੀ ਭਰਦੇ। ਦੀਵਾਨ ਦੀ ਹਾਜ਼ਰੀ ਭਰਨ ਤੋਂ ਬਾਅਦ ਬੇਰ ਸਾਹਿਬ ਦੇ ਥੱਲੇ ਆਸਣ ਲੱਗ ਜਾਂਦਾ ਸੱਚੇ ਪਾਤਸ਼ਾਹ। ਉਹ ਬੇਰ ਸਾਹਿਬ ਵੀ ਅੱਜ ਮੌਜੂਦ ਉੱਥੇ।
ਹਾਂਜੀ।
ਬੇਰ ਸਾਹਿਬ ਦੇ ਥੱਲੇ ਸੱਚੇ ਪਾਤਸ਼ਾਹ ਬੈਠ ਜਾਂਦੇ ਤੇ ਸੰਗਤਾਂ ਦੁਆਲੇ, ਜਿਵੇਂ ਆਪ ਜੀ ਆਏ, ਸੰਗਤਾਂ ਹੋਰ ਸੰਗਤਾਂ ਆ ਗਈਆਂ, ਉਹ ਪਰਿਕਰਮਾ ਕਰਕੇ ਸੱਚੇ ਪਾਤਸ਼ਾਹ ਦੇ ਹਜ਼ੂਰ ਬੈਠ ਜਾਂਦੀਆਂ ਤੇ ਸੱਚੇ ਪਾਤਸ਼ਾਹ ਨੂੰ ਉਪਦੇਸ਼ ਕਰਦੇ ਵੀ ਸਿੱਖੋ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਬਾਣੀ ਪੜ੍ਹਿਆ ਕਰੋ ਤੇ ਜਿਹੜੀਆਂ ਤੁਸੀਂ ਭਾਵਨਾ ਘਰੋਂ ਲੈ ਕੇ ਤੁਰੇ ਸੀ ਘਰ ਗੁਰੂ ਘਰ ਵੱਲ ਨੂੰ, ਉਹ ਤੁਹਾਡੀਆਂ ਭਾਵਨਾ ਵੀ ਪੂਰੀਆਂ ਹੋਣਗੀਆਂ। ਜੋ ਤੁਹਾਡੇ ਜੋ ਮਨੋਰਥ ਨੇ ਉਹ ਵੀ ਗੁਰੂ ਸਾਹਿਬ ਪੂਰਨ ਕਰਨਗੇ। ਤੇ ਭਜਨ ਦੇ ਧਾਰਨੀ ਰਹੋ, ਵਾਹਿਗੁਰੂ ਦਾ ਜਾਪ ਕਰਿਓ, ਸਿੱਖੀ ਤੁਹਾਨੂੰ ਰੱਬ ਸੰਭਾਲੀ ਸਿੱਖੋ। ਬੜਾ ਤੁਹਾਨੂੰ ਵਧਾਈ ਹੈ ਗੱਲ ਦੀ, ਆਹ ਬੜੀ ਵੱਡੀ ਦਾਤ ਤੁਹਾਡੇ ਕੋਲ। ਅੱਛਾ, ਫਿਰ ਢਾਡੀ ਦਰਬਾਰ ਲੱਗਦਾ ਢਾਈ ਵਜੇ ਉੱਥੇ। ਫਿਰ ਜਿਹੜੀਆਂ ਫੌਜਾਂ ਨੇ ਉਹ ਅਭਿਆਸ ਕਰਦੀਆਂ। ਭਾਈ ਕਨ੍ਹਈਆ ਜੀ ਨੇ ਉਸ ਸਥਾਨ ਤੇ ਘੋੜਿਆਂ ਦੀ ਸੇਵਾ, ਸਿੱਖਾਂ ਦੀ ਸੇਵਾ ਕਰਕੇ ਤੇ ਬ੍ਰਹਮ ਗਿਆਨ ਦੀ ਇੱਥੋਂ ਅਵਸਥਾ ਪਾਈ, ਜਿਨ੍ਹਾਂ ਨੇ ਜਲ ਛਕਾਇਆ ਗੁਰੂ ਕਲਗੀਧਰ ਪਾਤਸ਼ਾਹ ਦੇ ਸਮੇਂ ਸਿੱਖਾਂ ਨੂੰ ਤੇ ਦੁਸ਼ਮਣਾਂ ਨੂੰ।
ਤੇ ਇਹਨਾਂ ਇਹਨਾਂ ਕੰਧਾਂ ਉੱਤੇ ਦ੍ਰਿਸ਼ਟੀ ਪਈ ਸਾਰੇ ਮਹਾਂਪੁਰਸ਼ਾਂ ਦੀ, ਤਿੰਨਾਂ ਪਾਤਸ਼ਾਹੀਆਂ ਦੇ, ਬਾਬਾ ਬੁੱਢਾ ਸਾਹਿਬ ਜੀ ਵਰਗੇ ਮਹਾਂਪੁਰਸ਼ਾਂ ਦੀ, ਭਾਈ ਗੁਰਦਾਸ ਜੀ, ਬਾਬਾ ਜੇਠਾ ਜੀ, ਬਾਬਾ ਪੈੜਾ ਜੀ, ਬਾਬਾ ਪਰਾਗਾ ਜੀ, ਬਾਬਾ ਪੁਰਾਣਾ ਜੀ, ਬਾਬਾ ਬਿਧੀ ਚੰਦ ਜੀ, ਇੰਨੀਆਂ ਸ਼ਖਸੀਅਤਾਂ, ਬਾਬਾ ਮਾਤਾ ਗੰਗਾ ਜੀ ਵਰਗੇ ਮਹਾਂਪੁਰਸ਼ਾਂ ਦੀ। ਤੇ ਇਹਨਾਂ ਕੰਧਾਂ ਦੇ ਦਰਸ਼ਨ ਕੀਤਿਆਂ ਗੁਰਮੁਖੋ ਕਰੋੜਾਂ ਜਨਮਾਂ ਦਾ ਭਲਾ, ਕਰੋੜਾਂ ਜਨਮਾਂ ਦਾ।
ਹਾਂਜੀ।
ਤੇ ਜਿੱਥੋਂ ਤੁਸੀਂ ਤੁਰੇ ਜੇ ਘਰੋਂ ਵੀ ਦਰਸ਼ਨ ਕਰਨ ਚੱਲੇ ਆ, ਉੱਥੋਂ ਐਂ ਨੂੰ ਤੁਰਨ ਦਾ ਇੱਕ ਕਦਮ ਦਾ ਸਮੇਂ ਲੱਗਦਾ ਫਲ, ਇੱਕ ਕਦਮ ਦਾ। ਏਡੀ ਵੱਡੀ ਦਾਤ ਤੁਸੀਂ ਅੱਜ ਲੈ ਕੇ ਚੱਲੇ ਹੋ। ਤੇ ਤੁਸੀਂ ਇੱਥੇ ਰਹਿੰਦੇ ਹੋ?
ਨਹੀਂ ਜੀ, ਬਸ।
ਬਹੁਤ ਸਾਰੇ ਰਹਿੰਦੇ ਆ, ਬਾਹਰ ਰਹਿੰਦੇ ਕਿ ਇੱਥੇ ਰਹਿੰਦੇ?
ਨਹੀਂ ਨਹੀਂ, ਇੱਥੇ ਹੀ।
ਤੁਸੀਂ ਸਿੰਘਾ?
ਇਹ ਜੀ ਡੱਬ ਵਾਲੀ ਤੋਂ ਮੈਂ ਤਾਂ ਜੀ।
ਅੱਛਾ
ਇਹ ਸਹੁਰੇ ਮੇਰੇ ਕੋਰੇ ਵਾਲੇ।
ਅੱਛਾ ਅੱਛਾ। ਤੇ ਉਹ ਡੱਬ ਵਾਲੀ ਕਿਹੜੀ ਦੂਰ ਆ,
ਹਾਂਜੀ।
ਉਹ ਤੁਹਾਡੇ ਕੋਰੇ ਵਾਲੇ ਉਰਲੇ ਬੰਨੇ ਤੁਹਾਡੇ ਘਰ ਵਿੱਚ ਸਮਾਗਮ ਹੁੰਦਾ ਉਹ ਸਥਾਨ ਤੇ।
ਹਾਂਜੀ।
ਬਾਬਾ ਸ੍ਰੀ ਚੰਦ ਦਾ।
ਨਹੀਂ ਨਹੀਂ, ਬਾਹਰ ਗੁਰਦੁਆਰਾ ਜਿਹੜਾ daroli Bhai ਨਿਕਲਣ ਸਾਰ।
ਅੱਛਾ, ਬਾਹਰਲਾ, ਠੀਕ ਆ, ਹਾਂਜੀ।
ਹਾਂ, ਉੱਥੇ ਦੀਵਾਨ ਲੱਗਦਾ ਹੈ ਮਹੀਨੇ ਦੇ ਪਹਿਲੇ ਐਤਵਾਰ, ਅੰਗਰੇਜ਼ੀ ਮਹੀਨੇ ਦੇ ਪਹਿਲੇ ਐਤਵਾਰ।
ਅੱਛਾ।
ਉਹ ਦੀਵਾਨ ਦੀ ਹਾਜ਼ਰੀ ਭਰਿਆ ਕਰੋ। ਇੰਨੀ ਬਖਸ਼ਿਸ਼ ਵੀ ਇੰਨੀ ਵੱਡੀ ਵੀ ਵੀਹ ਸਾਲ ਦੀ ਬੰਦਗੀ ਜਿਹੜੀ ਇਹਨੂੰ ਮਤਲਬ ਮੰਨ ਕੇ ਚੱਲੀਏ ਨਾ, ਐਨ ਇਕਾਂਤ ਹੋ ਕੇ ਬੰਦਗੀ ਕਰ ਲਈ ਵੀਹ ਸਾਲ। ਤੇ ਜਦੋਂ ਆਪਾਂ ਉਹ ਸਮਾਗਮ ਦੀ ਗੱਲ ਕੀਤੀ ਨਾ, ਤੇ ਬੰਦਗੀ ਵੀਹ ਸਾਲ ਦੀ ਛੋਟੀ ਰਹਿ ਜਾਣੀ ਨਾ ਮਾਤਰ। ਇੰਨੀ ਵੱਡੀ ਦਾਤ ਉੱਥੋਂ ਮਿਲਦੀ ਜੇ। ਤੇ ਡੱਬ ਵਾਲੀ ਕਿਹੜੀ ਦੂਰ ਹੈ ਭਲਿਆ। ਬੰਦਗੀ ਵੇਖੋ ਸਾਲ ਵੀਹ ਸਾਲ ਦੀ ਤੇ ਕਿੰਨੀ ਚਿਰ ਤੇ ਇਹ ਇਹ ਤੁਸੀਂ ਆਣ ਕੇ ਦਰਸ਼ਨ ਸੰਗਤ ਦੇ ਕਰਕੇ, ਪ੍ਰਸ਼ਾਦਾ ਛਕ ਕੇ, ਇੱਥੋਂ ਦੇ ਕਰਕੇ ਦਰਸ਼ਨ ਤੇ ਐਡੀ ਵੱਡੀ ਦਾਤ ਲੈ ਕੇ ਜਾਣੀ ਘਰੇ।
ਹਾਂਜੀ।
ਤੇ ਇਹ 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 ਕਿੱਥੋਂ ਮਿਲਦੀ ਬਈ ਦੱਸੋ? ਜਿਹੜੇ ਲੋਕ ਬੈਠੇ ਆ ਪਹਾੜਾਂ ਵਿੱਚ, ਜੰਗਲਾਂ ਵਿੱਚ ਜਾ ਕੇ ਬੈਠੇ ਆ, ਉਹ ਕਾਹਦੇ ਲਈ ਬੈਠੇ ਆ? ਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਪਾਤਸ਼ਾਹ ਭਜਨ ਕਰਦੇ ਆ। ਇਹ ਜਗ ਧੂਏ ਕਾ ਪਹਾੜ, ਤੈ ਕਿਆ ਮਨ ਤੈ ਸੱਚ ਕਿਆ ਸੱਚ ਮੰਨਿਆ ਕਿਆ ਵਿਚਾਰ। ਇਹਨੂੰ ਸੱਚ ਕਿਵੇਂ ਮੰਨ ਲਿਆ? ਇਹਨੂੰ ਆਪਾਂ ਨੂੰ ਜੀਵਾਂ ਨੂੰ ਆਖਿਆ ਵੀ ਇਸ਼ਾਰਾ ਕੀਤਾ ਵੀ ਇਹਨੂੰ ਸੱਚ ਮੰਨੀ ਬੈਠੇ ਜੀ। ਇਹ ਧੂਏ ਦਾ ਪਹਾੜ ਪਤਾ ਨਹੀਂ ਕਦੋਂ ਆ ਐਵੇਂ ਇਹ ਲੋਪ ਹੋ ਜਾਣਾ। ਆ ਭਾਂਡਾ ਕੱਚਾ ਭਾਂਡਾ ਪਤਾ ਨਹੀਂ ਕਦੋਂ ਠੇਕਾ ਵੱਜ ਜਾਣਾ। ਤੇ ਬਾਣੀ ਦੱਸਦੀ ਇੱਕ ਰਾਤ ਰਹਿਣ ਆਏ ਆ, ਆਹ ਜ਼ਿੰਦਗੀ ਰਾਤ ਹੈ, ਦਿਨ ਚੜ੍ਹਿਆ ਤੂੰ ਚਲੇ ਜਾਣਾ। ਤੇ ਦਾਅਵੇ ਦਾਅਵੇ ਜੁਗਾਂ ਦੇ ਮੰਨੀ ਬੈਠੇ, ਜੁਗਾਂ ਦੇ ਜਿਹੜੇ ਪਹਾੜਾਂ 'ਚ ਜਲ ਪਹਾੜਾਂ 'ਚ ਬੈਠੇ, ਜੰਗਲਾਂ ਵਿੱਚ ਬੈਠੇ ਆ, ਤਪ ਕਰ ਰਹੇ ਆ, ਜਿਹਨਾਂ ਨੂੰ ਜਿਹਨਾਂ ਨੂੰ ਸਮਝ ਆਈ ਆ, ਅਪਰਾਮ ਹੋਏ ਲੋਕ ਵੀ ਇਸ ਸੰਸਾਰ ਵਿੱਚ ਕੁਝ ਨਹੀਂ ਤੇ ਆਪਾਂ ਬੰਦਗੀ ਕਰੀਏ, ਆਪਣਾ ਜਨਮ ਸਵਾਰ ਲਈਏ। ਕੀ ਕਾਹਦੇ ਲਈ? ਕਿ ਸਾਨੂੰ ਸੱਚਖੰਡ ਦੀ ਪ੍ਰਾਪਤੀ ਹੋ ਜਾਏ ਤੇ ਸਾਡਾ ਜਨਮ ਮਰਨ ਜਨਮ ਕੱਟਿਆ ਜਾਵੇ। ਉਹ ਇਸ ਆੜ 'ਚ ਬੈਠੇ ਆ, ਧੀਆਂ ਪੁੱਤਰ ਛੱਡ ਕੇ, ਪਰਿਵਾਰ ਛੱਡ ਕੇ, ਸਾਰਾ ਸਾਰਾ ਕੁਛ ਛੱਡ ਕੇ ਤੇ ਸਰੀਰ ਨੂੰ ਦੁੱਖ ਦੇ ਕੇ ਬੈਠੇ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਮੀਰੀ ਪੀ ਮੀਰੀ ਪੀਰੀ ਦੇ ਮਾਲਕ, ਗੁਰੂ ਅਰਜਨ ਸਾਹਿਬ ਖੰਡਾ ਬ੍ਰਹਮੰਡਾਂ ਦੇ ਮਾਲਕ ਪ੍ਰਤੱਖ ਹਰ, ਉਹ ਲਿਖਦੇ ਬਾਣੀ ਵਿੱਚ ਬਾਰਾਂ ਸੌ ਬਾਰਾਂ ਸੌ ਅੱਠ ਅੰਗ ਦਾ ਅਖੀਰਲਾ ਸ਼ਲੋਕ ਆ ਸਾਰੰਗ ਰਾਗ ਦਾ, ਸਾਰੰਗ ਮਹੱਲਾ ਪੰਜਵਾਂ। ਹਰ ਜਨ ਰਾਮ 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 ਧਿਆਏ, ਇੱਕ ਪਲਕ ਸੁਖ ਸਾਧ ਸੰਭਾਵ ਕੋਟ ਬਿਕੁੰਠੇ ਪਾਏ। ਕਰੋੜਾਂ ਬਕੁੰਠ ਇੱਕ ਅੱਖ ਦੇ ਪਲਕ 'ਚ ਨਹੀਂ ਸਾਧੂ ਦੀ ਸੰਗਤ ਕੀਤਿਆਂ। ਤੇ ਆਹ ਜਿੱਡਾ ਵੱਡਾ ਸਾਨੂੰ ਸਥਾਨ ਦਿੱਤਾ ਗੁਰੂ ਸਾਹਿਬ ਨੇ, ਤੇ ਸੱਚੇ ਪਾਤਸ਼ਾਹ ਨੇ ਸਾਡੇ ਤਰਸ ਇਹ ਵੀ ਕੀਤਾ ਵੀ ਸਾਨੂੰ ਸਾਧੂ ਪੂਰਨ ਦਿੱਤਾ, ਪੂਰਨ ਸਾਧੂ। ਉਹ ਕਿਵੇਂ? ਸਾਰੇ ਪੰਜਾਬ 'ਚੋਂ ਬੇਟੇ, ਸਾਰੇ ਪੰਜਾਬ 'ਚੋਂ ਵੱਡੇ ਨੰਬਰ ਲੈ ਕੇ ਪਾਸ ਹੋਏ ਬਾਬਾ ਜੀ ਡਾਕਟਰੀ ਵਿੱਚ, ਗੋਲਡ ਮੈਡਲਿਸਟ ਪੰਜਾਬ, ਸਿਮਲੇ ਦਾ ਤਕਮੇ ਨਾਲ ਸਰਕਾਰ ਨੇ ਇਹਨੂੰ ਸਨਮਾਨ ਕੀਤਾ, ਗੋਲਡ ਮੈਡਲਿਸਟ ਪੰਜਾਬ। ਇੱਥੇ ਸੱਚ ਦਾ ਸੂਰਜ ਚੜ੍ਹਿਆ, ਪਰ ਦੋ ਦੋ ਬਿਰਤੀਆਂ ਨੇ, ਇੱਕ ਉੱਲੂ ਬਿਰਤੀ, ਇੱਕ ਧਾਰਮਿਕ ਬਿਰਤੀ ਹੈ। ਜਿਹੜੇ ਉੱਲੂ ਬਿਰਤੀ ਵਾਲੇ ਮੇਰੇ ਵਰਗੇ ਆ, ਉਹਨਾਂ ਨੂੰ ਸੂਰਜ, ਉਹ ਆਖਦੇ ਸੂਰਜ ਹੁੰਦਾ ਹੀ ਨਹੀਂ, ਐਵੇਂ ਝੂਠ ਮਾਰਦੇ ਲੋਕ, ਸੂਰਜ ਤਾਂ ਹੁੰਦਾ ਹੀ ਨਹੀਂ। ਉਹਨਾਂ ਨੇ ਸੂਰਜ ਵੇਖਿਆ ਨਹੀਂ, ਉਹ ਸੱਚੇ ਆਪਦੀ ਥਾਂ ਦੇ। ਤੇ ਜਿਹੜੇ ਬਿਰਤੀ ਵਾਲੇ ਨੇ ਉਹਨਾਂ ਨੂੰ ਦੇਖਦਾ ਵੀ ਵਾਕਿਆ ਇਹ ਗੱਲ ਸੱਚੀ ਹੈ। ਅੱਛਾ, ਜਦੋਂ ਸਾਰੇ ਸਾਰੇ ਪੰਜਾਬ ਤੋਂ ਫਸਟ ਆਏ ਨਾ ਤੇ ਸਨ ਸਨਮਾਨਿਤ ਕੀਤਾ ਸਰਕਾਰ ਨੇ, ਤੇ ਫਿਰ ਉਹਨਾਂ ਦੇ ਵੱਡੇ ਵੱਡੇ ਲੇਖ ਆਏ ਸਾਰੇ ਹਿੰਦੁਸਤਾਨ ਲੈਵਲ ਤੇ। ਮੈਡੀਕਲ ਕਾਲਜ ਦੇ ਪ੍ਰਿੰਸੀਪਲ ਬਾਬਾ ਜੀ ਇਹਨਾਂ ਨੂੰ ਇਹ ਜੋਬ ਮਿਲੀ, ਪਝੱਤਰ ਹਜ਼ਾਰ ਰੁਪਏ ਉਹਲੇ ਤਨਖਾਹ, ਅੱਜ ਪੱਚੀ ਲੱਖ ਰੁਪਈਆ ਬਣਦਾ, ਉਹਲੇ ਕਿੱਲਾ ਪੜੀ ਦਾ ਆ ਜਾਂਦਾ ਸੀ। ਅਤੇ ਦੋ ਨੌਕਰ ਸਰਕਾਰੀ, ਕੋਠੀ ਸਰਕਾਰੀ, ਗੱਡੀ ਵੀ ਸਰਕਾਰੀ, ਸਾਰੀਆਂ ਸਹੂਲਤਾਂ। ਰੁਪਈਆ ਪਝੱਤਰ ਹਜ਼ਾਰ ਜੋ ਕਿ ਇੱਕ ਰੁਪਈਆ ਵੀ ਨਹੀਂ ਖਰਚਾ, ਸਾਰੀਆਂ ਸਹੂਲਤਾਂ ਸਰਕਾਰੀ ਫ੍ਰੀ। ਅਤੇ ਜਦੋਂ ਪੰਜਾਬ ਦੇ ਵਿੱਚ ਸਾਰੇ ਲੇਖ ਆਏ ਆ, ਸਾਰੇ ਹਿੰਦੁਸਤਾਨ ਦੇ ਵਿੱਚ ਲੇਖ ਆਏ ਜਦੋਂ, ਅਤੇ ਬੜੇ ਬੜੇ ਪੂੰਜੀਪਤੀ ਲੋਕਾਂ ਨੇ, ਅਰਬਾਂ ਖਰਬਾਂਪਤੀ ਲੋਕਾਂ ਨੇ ਪਹੁੰਚ ਕੀਤੀ ਵੀ ਇਹਨੂੰ ਰਿਸ਼ਤਾ ਕਰੀਏ ਬੱਚੇ। ਇੰਨੇ ਲੋਕ ਆਏ, ਇੰਨੇ ਆਏ ਕਿ ਇਹਨੂੰ ਨਾ ਲਾਗੇ ਨਹੀਂ ਲੱਗਣ ਦਿੱਤਾ ਕਿ ਮੇਰੀ ਡਿਊਟੀ ਨਹੀਂ ਹੈ, ਮੈਂ ਵੀ ਕੋਈ ਡਿਊਟੀ ਰੱਬ ਨੇ ਹੋਰ ਲਾਈ ਹੈ। ਜਦੋਂ ਸ- ਸਾਧੂ ਨਾਲ ਅਟੈਚਮੈਂਟ ਹੋ ਗਈ ਸੰਤ ਬਾਬਾ ਖੜਕ ਸਿੰਘ ਜੀ ਸੰਪਰਦਾ ਜੀ ਅਤੇ ਬਾਬਾ ਚਰਨ ਸਿੰਘ ਦੇ ਉੱਤਰਾਧਿਕਾਰੀ ਜੀ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਵੀਹਵੀਂ ਸਦੀ ਦੇ ਕੌਮੀ ਸ਼ਹੀਦ ਦਾ ਅਵਾਰਡ ਮਿਲਿਆ। ਆਹ ਤੁਸੀਂ ਆਹ ਇਤਿਹਾਸ ਦਾ ਨਾ ਪੜ੍ਹ ਲਿਆ ਜਾਣ। ਇਹ ਇਹ ਜਦੋਂ ਇਹਨਾਂ ਨੂੰ ਅਟੈਚਮੈਂਟ ਹੋਈ ਨਾ ਸੰਤਾਂ ਨਾਲ, ਉਹ ਵੀ ਛੱਡ ਦਿੱਤੀ ਨੌਕਰੀ ਵੀ ਛੱਡ ਦਿੱਤੀ। ਅਤੇ ਪੰਜਾਬ ਲੈਵਲ 'ਤੇ ਵੱਡੇ ਵੱਡੇ ਅਫਸਰ ਆਏ, ਉਹ ਭਲਿਆ ਲੋਕਾ ਸਾਧ ਅੱਗੇ ਥੋੜ੍ਹੇ ਆ, ਤੂੰ ਕੀ ਕਰਨ ਲੱਗਾ ਸਾਧ ਸਾਧ ਐਡਾ ਕਾਬਲ ਬੰਦਾ ਅਤੇ ਤੂੰ ਜੋਬ ਕਰਕੇ ਕਿਹੜੀ ਜੋਬ ਚਾਹੀਦੀ, ਉਂਗਲ ਕਰ ਹੁਣ ਇਹਦੇ ਨੂੰ ਜੋਬ ਪਾਈ ਹੈ ਅਤੇ ਤੂੰ ਕੀ ਕਰਨ ਲੱਗਾ? ਉਹਦਾ ਵੀ ਮੈਂ ਇਹ ਕੰਮ ਹੀ ਨਹੀਂ ਕਰਨਾ, ਮੈਂ ਸੱਚੀ ਸਰਕਾਰ ਦੀ ਨੌਕਰੀ ਕਰਨੀ ਹੈ, ਮੈਂ ਸਰਕਾਰ ਦੇ ਸਰਕਾਰਾਂ ਝੂਠੀਆਂ ਸਰਕਾਰਾਂ ਦੀ ਨੌਕਰੀ ਨਹੀਂ ਕਰਨੀ। ਤਾਂ ਤੁਹਾਡੇ ਸਾਹਮਣੇ ਬੈਠੇ ਜੇ ਉਹ ਬਚਨ ਬਾਣੀ ਦਾ ਜਿਹੜਾ ਕੀਤਾ, ਇਹ ਬੰ- ਇਹ ਸਾਧੂ ਦੇ ਢੁਕਦਾ ਜੋ ਇਹਨੇ ਸਾਰੇ ਮਾਤਾ ਦੇ ਗਰਭ ਚ ਜਿਸ ਤਰ੍ਹਾਂ ਦੇ ਆਏ ਉਸ ਤਰ੍ਹਾਂ ਦੇ ਉਸ ਤਰ੍ਹਾਂ ਬੈਠੇ ਜੇ। ਤੇ ਇਹ ਨਹੀਂ ਵੀ ਕੋਈ ਪਹੁੰਚ ਨਹੀਂ ਸੀ, ਸਾਰਾ ਸਾਰਾ ਕੁਝ ਮਿਲਦੇ ਆ, ਕੋਈ ਲਾਗੇ ਨਹੀਂ ਲੱਗਣ ਤੱਕ। ਫਿਰ ਸਰਕਾਰ ਵੱਲੋਂ ਉਹ ਆਪਣੇ ਸਿਪਾਹੀ ਭਰਤੀ ਹੋ ਜਾਣਾ ਮੇਰੇ, ਅਸੀਂ ਯਮ ਨੂੰ ਫੜੇ ਫਿਰਦੇ ਹਾਂ ਸਾਰੇ ਭੈਣ ਭਰਾ ਵੀ ਛੇਤੀ ਕਰੋ ਯਾਰ, ਲੱਖ ਤੂੰ ਬਣਾ, ਦੂਜਾ ਤੂੰ ਤੇ ਇਹਨੇ ਕਰ ਦੂੰ, ਆਪਾਂ ਵੱਢੀ ਦੇਣੀ ਤੇ ਮੁੰਡਾ ਆਪਣਾ ਸਿਪਾਹੀ ਭਰਤੀ ਹੋ ਜੇ। ਇਹ ਵੇਖੋ ਵੀ ਇਹ ਕਿੱਥੋਂ ਕਿੱਥੋਂ ਛੱਡ ਕੇ ਆਏ ਆ। ਇਹਨੂੰ ਇਹ ਸਾਧੂ ਮੰਨਾਂਗੇ ਕਿ ਕੀ ਮੰਨਾਂਗੇ ਇਹਨਾਂ ਨੂੰ? ਇਹਨੂੰ ਮੈਂ ਨਾ ਗੱਲ ਫਿਰ ਮੈਂ ਕਿੱਥੋਂ ਤੱਕ ਕਰਾਂ। ਅੰਤਰਜਾਮੀ ਸਾਧੂ ਜੀ। ਹੁਣ ਜਿਹਦੇ ਦਾ ਅੰਦਰ ਕੋਈ ਹੈਗਾ ਗੱਫਾ, ਉਹਨੂੰ ਤਾਂ ਦਿਸਦਾ ਵੀ ਠੀਕ ਹੈ ਗੱਲ, ਤੇ ਜਿਹਦੇ ਅੰਦਰ ਕੁਝ ਨਹੀਂ, ਖਾਲੀ ਆ, ਉਹਨੂੰ ਉਹਨੇ ਆਖਣਾ ਉਹ ਉਹ ਤੁਹਾਨੂੰ ਮੈਂ ਜਿਹੜੀ ਦੂਜੀ ਗੱਲ ਦੱਸਦਾ ਜੀ, ਉਹਦੇ ਅੰਦਰ ਉਹ ਹੀ ਆ। ਘੰਟਾ ਤੁਹਾਡੇ ਸਾਹਮਣੇ ਇਹਨਾਂ ਨੇ ਉੱਥੇ ਹੋਣਾ ਹੈ ਸਮਾਗਮ ਵਿੱਚ ਤੁਹਾਡੇ ਸਾਹਮਣੇ, ਜਿਨ੍ਹਾਂ ਦੀ ਇੰਨੀ ਵੱਡੀ ਸੱਚੇ ਪਾਤਸ਼ਾਹ ਬਚਨ ਕਰਦੇ ਵੀ ਅੱਖ ਦੇ ਪਲਕ ਜਿੰਨੀ ਸੰਗਤ ਹੋ ਜੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਸਾਰੀਆਂ ਸ਼ਹੀਦੀ ਫੌਜਾਂ ਉੱਥੇ ਹੁੰਦੀਆਂ ਤੇ ਉਹਨਾਂ ਨੇ ਦ੍ਰਿਸ਼ਟੀ ਤੁਹਾਡੇ ਹਿਰਦਿਆਂ ਤੇ ਬਣੀ ਜਦੋਂ ਤੁਸੀਂ ਭਾਵਨਾ ਦੇ ਜਿਵੇਂ ਹੁਣ ਬੈਠੇ ਜਿਸ ਤਰ੍ਹਾਂ ਉੱਥੇ ਉੱਥੇ ਵੀ ਉੱਥੇ ਦੁਆਰ ਸਜਿਆ ਹੋਣਾ ਤੇ ਉੱਥੇ ਵੀ ਇਸ ਤਰ੍ਹਾਂ ਵੇਖੋ ਦੀ ਲੱਗਣੀ ਹੈ, ਕਿਉਂਕਿ ਪ੍ਰਵਚਨ ਹੋਣੇ ਆ ਉੱਥੇ ਬੜੇ ਬੜੇ ਵੱਡੇ, ਤੇ ਉੱਥੇ ਆਪਣੀ ਇਕਾਗਰਤਾ ਬਣੀ ਹੁੰਦੀ। ਫਿਰ ਸੱਚੇ ਪਾਤਸ਼ਾਹ ਨੇ ਦ੍ਰਿਸ਼ਟੀ ਪਾਉਣੀ ਹੈ ਤੇ ਲੋਕ ਤਾਂ ਜਿਹੜੀ ਤੁਸੀਂ ਘਰ ਮੰਗਵਾ ਲੈ ਕੇ ਆਉਣੀ ਹੈ ਨਾ ਘਰੋਂ ਵੀ ਸਾਡੀ ਆਹ ਕਾਰਜ ਪੂਰਾ ਹੋ ਜਾਵੇ, ਉਹ ਤਾਂ ਹੋਣਾ ਹੀ ਹੋਣਾ ਹੈ, ਪਰ ਲੋਕ ਹੀ ਸੌਣ। ਤੇ ਜਦੋਂ ਇਹਨਾਂ ਦੇ ਘੰਟਾ ਤੁਹਾਡੇ ਸਾਹਮਣੇ ਆਉਣਾ, ਇੱਥੋਂ ਭਜਨ ਕਰਨੇ ਦੀ ਇੱਥੇ ਜਾ ਕੇ ਟਿਕਣੇ ਸਿੱਖੋ। ਹੁਣ ਢਿੱਡ ਤਾਂ ਭਰਨਾ ਨਹੀਂ ਤੇ ਗੱਲ ਤਾਂ ਇੱਕ ਹੀ ਹੁੰਦੀ ਹੈ।
ਹਾਂਜੀ।
ਤੇ ਐਡਾ ਵੱਡਾ ਕੰਮ ਜਗੱਫਾ ਜੇ ਤੇ ਪੰਜ ਘੰਟੇ ਕਿੱਡੀ ਗੱਲ ਹੁੰਦੀ ਹੈ। ਇੱਕ ਇੱਕ ਦਿਹਾੜੀ ਤੁਸੀਂ ਮੰਨ ਲਓ ਵੀ ਸਾਡੀ ਮਰ ਜਾਣੀ ਆ, ਮਰਨੀ ਕਾਹਦੀ ਆ, ਪਰ ਬੜੀ ਵੱਡੀ ਖੇਡ ਬਣਨੀ ਆ।
ਹਾਂਜੀ।
ਤੇ ਇੱਕ ਦਿਹਾੜੀ ਮਤਲਬ ਸਮਝੋ ਵੀ ਇਹ ਲੇਖੇ ਲੱਗ ਗਈ ਸਾਡੀ। ਤੇ ਗੱਫਾ ਤੁਹਾਨੂੰ ਵੇਖੋ ਕਿੱਡਾ ਵੱਡਾ ਮਿਲਣਾ। ਉਹ ਜਿਹੜਾ ਉਹ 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 ਦੀਵਾਨ ਵਾਲਾ ਗੱਫਾ ਵੱਖਰਾ ਆ, ਉਦੋਂ ਵੱਖਰਾ, ਤੇ ਜਿੱਥੋਂ ਤੁਸੀਂ ਚੱਲ ਕੇ ਆਉਣਾ ਉਹ ਵੱਖਰਾ। ਤੇ ਬਾਕੀ ਦੂਜੀ ਗੱਲ ਇਹ ਆ, ਸਾਨੂੰ ਚੁਰਾਸੀ ਲੱਖ ਨਰਕ ਦੀ ਮੈਲ ਲੱਗੀ, ਉਹ ਲਹਿਣੀ ਕਿਸ ਤਰ੍ਹਾਂ ਹੈ? ਇਸ ਤਰ੍ਹਾਂ ਹੀ ਲਹਿਣੀ ਹੈ। ਬਾਣੀ ਚ ਆਉਂਦਾ ਨਾ, ਜਪਜੀ ਸਾਹਿਬ ਦਾ ਪਾਠ ਆਪਾਂ ਬਾਣੀ ਪੜ੍ਹਦੇ ਹਾਂ, ਭਰੀਐ ਮਤ ਪਾਪਾਂ ਕੇ ਸੰਗ, ਧੁੱਪੈ ਨਾਵੇਂ ਕੇ ਰੰਗ। ਨਾਮ ਦੇ ਨਾਲ ਧੁਪਣੇ ਆ, ਇਸ ਤਰ੍ਹਾਂ ਧੁਪਣੇ ਜੇ ਭਾਈ ਤੇ ਧੋਈਏ। ਤੇ ਆ ਕੰਢੇ ਤੇ ਬੈਠੇ ਜੇ ਤੁਸੀਂ ਹੱਥੋਂ ਕੀ ਕੀ ਨਾਮ ਲਿਆ ਆਪਣੇ ਦਾ?
ਬੁੱਧ ਸਿੰਘ ਵਾਲਾ।
ਹੈਂ?
ਬੁੱਧ ਸਿੰਘ ਵਾਲਾ।
ਕਿੰਨੀ ਕੁ ਦੂਰ ਇੱਥੋਂ?
ਬਾਘੇ ਪੁਰਾਣੇ ਦੇ ਨਾਲ ਹੀ।
ਆ ਤੇ ਫਿਰ ਕਿਹੜੀ ਦੂਰ ਆ, ਨਾ ਕਰਮਾਂ ਤੇ ਆ। ਇੱਥੋਂ ਸੰਗਤ ਪਤਾ ਕਿੱਥੋਂ ਆਉਂਦੀ ਆ?
ਹਾਂਜੀ।
ਹਰਿਆਣੇ ਚੋਂ, ਯੂਪੀ ਚੋਂ, ਦਿੱਲੀ ਤੋਂ, ਅਨੰਦਪੁਰ ਸਾਹਿਬ ਤੋਂ, ਰਾਜ ਰਾਜਸਥਾਨ ਦੇ ਏਰੀਏ ਚੋਂ, ਆ ਫਾਜ਼ਿਲਕਾ ਇੱਧਰ ਦਾ ਤਾਂ ਛੱਡੋ ਨਾ ਤੁਸੀਂ, ਬੜੀ ਬੜੀ ਜਲੰਧਰ, ਲੁਧਿਆਣਾ, ਆਪਣਾ ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ ਦਾ ਇਲਾਕਾ, ਬਹੁਤ ਸੰਗਤ ਆਉਂਦੀ ਹੈ। ਕਿਤੋਂ ਕਿਤੋਂ ਸੰਗਤਾਂ ਆਉਂਦੀਆਂ ਤੇ ਤੁਸੀਂ ਆਣ ਕੇ ਨਜ਼ਾਰਾ ਵੇਖੋ। ਇਹ ਵੱਖਰੀ ਇੱਕ ਕਿਸਮ ਦਾ ਤੁਸੀਂ ਇਹ ਜਿਹੜਾ ਸਮਾਗਮ ਵੇਖਣਾ ਹੈਗਾ ਨਾ, ਇਹ ਇੱਕ ਵੱਖਰਾ ਹੀ ਆ। ਇਹ ਇੱਥੇ ਕਿਸੇ ਅੱਜ ਦੇ ਬੱਚੇ ਜਿਹੜੇ ਆ ਨਾ, ਆਹ ਚੀਕਾਂ ਮਾਰਦਾ ਨਾ ਬੱਚਾ, ਉੱਥੇ ਬੀਬੀਆਂ ਨੂੰ ਪਹਿਲੋਂ ਹਦਾਇਤ ਆ ਵੀ ਜਿਹੜੀ ਬੱਚੇ ਨੇ ਬ- ਜਿਹੜਾ ਬੱਚਾ ਰੌਲਾ ਪਾਉਣ ਵਾਲਾ ਪਾਉਣ ਲੱਗਾ ਨਾ, ਇਹਨੂੰ ਪਿਛਲੇ ਬੰਨੇ ਲੈ ਕੇ ਬਹਿਣਾ, ਤੇ ਜਦੋਂ ਇਹ ਰੌਲਾ ਪਾਉਣ ਲੱਗਾ ਇਹਨੂੰ ਉਹ ਪਿਛਾਂ ਤੋਂ ਦੂਰ ਦੂਰ ਲੈ ਜਾਣਾ ਵੀ ਸੰਗਤ ਦੇ ਕੰਨੀ ਆਵਾਜ਼ ਨਾ ਪਏ, ਸੰਗਤ ਦੇ ਕੰਨੀ ਆਵਾਜ਼ ਨਾ ਪਏ ਤੇ ਕੋਈ ਸ਼ੋਰ ਸ਼ਰਾਬਾ ਨਾ ਆਵੇ, ਨਾ ਕਿਸੇ ਦਾ ਫੋਨ ਖੜਕਣਾ, ਨਾ ਕਿਸੇ ਨੇ ਕੋਈ ਗੱਲ ਕਰਨੀ ਜਿੰਨਾ ਚਿਰ ਦੀਵਾਨ ਚੱਲਦਾ। ਦੀਵਾਨ ਤਿੰਨ ਕੁ ਘੰਟੇ ਮਸਾਂ ਚੱਲਣਾ, ਸਾਢੇ ਕੁ ਤਿੰਨ ਘੰਟੇ, ਤੇ ਉਦੋਂ ਲੰਗਰ ਵੀ ਬੰਦ। ਪਹਿਲੋਂ ਲੰਗਰ ਛਕਾ ਦੇਣਾ ਆਉਂਦਿਆਂ ਹੀ ਸਾਢੇ ਪੰਜ ਵਜੇ ਲੰਗਰ ਛਕੋ, ਮੁੜ ਕੇ ਦੀਵਾਨ ਸਜ ਜਾਣਾ ਤੇ ਲੰਗਰ ਦੀਵਾਨ ਤੋਂ ਸਮਾਪਤੀ ਤੋਂ ਬਾਅਦ ਫਿਰ ਲੰਗਰ ਖੁੱਲ੍ਹਣਾ। ਇਹ ਇਹ ਉਹ ਲੰਗਰ ਸ਼ਬਦ ਹੀ ਚੱਲਣਾ ਉੱਥੇ। ਇਹ ਗੁਰੂ ਕੋਈ ਇਹ ਕਿਤੇ ਹੈਗੀ ਖੇਡ ਕਿਤੇ ਵੇਖੀ ਹੈ ਜਿਹਦੇ ਨਾਮ ਬਈ ਕਿਸੇ ਬੀਬੀ ਨੂੰ ਬੀਬੀਆਂ ਨੂੰ ਆਖਣਾ ਪਏ ਚੁੱਪ ਕਰ ਜਾਓ, ਉਹ ਵੀਰ ਜੀ ਚੁੱਪ, ਰੌਲਾ ਨਾ ਪਾਓ। ਉੱਥੇ ਇਹ ਗੱਲ ਨਹੀਂ ਹੋਣੀ। ਉੱਥੇ ਤਾਂ ਉਹ ਵੱਡੇ ਦੀਵਾਨ 'ਚ ਨਹੀਂ ਹੁੰਦੀ, ਜਦੋਂ ਇੱਥੇ ਦਸ ਬਾਰਾਂ ਲੱਖ ਦਾ ਇਕੱਠ ਹੁੰਦਾ, ਉਹ ਵੱਡਾ ਸਮਾਗਮ ਚੱਲ ਹੁੰਦਾ ਤਿੰਨ ਦਸੰਬਰ ਜਾਂ ਚਾਰ ਜਾਂ ਪੰਜ ਨੂੰ। ਇਹ ਛੋਟੇ ਸਮਾਗਮ ਨੇ ਬਾਰਾਂ ਮਹੀਨੇ ਮਹੀਨੇ ਪਿੱਛੋਂ, ਉਹ ਵੱਡਾ ਸਾਲ ਪਿੱਛੋਂ ਹੁੰਦਾ। ਉੱਥੇ ਬਾ- ਬਾਬਾ ਹਰੀ ਸਿੰਘ ਜੀ ਨੇ ਉੱਥੇ ਕਥਾ ਕਰਦੇ ਸੀ, ਇਹਨੂੰ ਪਿਛਲੇ ਉਹਨੂੰ ਪਿਛਲੇ ਸਮਾਗਮ ਚਾਰ ਦਸੰਬਰ ਨੂੰ, ਪਿਛਲਾ ਪੰਜ ਨੂੰ ਸੀ, ਉਹਨੂੰ ਪਿਛਲਾ ਚਾਰ ਨੂੰ ਸੀ, ਐਤਕੀ ਦਿਨ ਨੂੰ ਸੀ। ਉਹਨੇ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਨਾ ਕੋਈ ਉਹਨੇ ਆ ਵੀ ਮੈਂ ਗੱਲ ਕੁਛ ਨਹੀਂ ਚਾਹੁੰਦਾ। ਉਹ ਇੰਨੇ ਨੇ ਭੱਜ ਭੱਜ ਕੇ ਕਿੰਨਿਆਂ ਕਿੰਨਿਆਂ ਦੇ ਵਿੱਚ ਬੱਸਾਂ ਲੱਗੀਆਂ, ਕਿੰਨਿਆਂ ਕਿੱਲਿਆਂ 'ਚ ਸਕੂਟਰ ਮੋਟਰ ਖਲੋਤੇ ਖਲੋਤੇ ਆ, ਕਾਰਾਂ ਖਲੋਤੀਆਂ, ਤੇ ਕਿੰਨਿਆਂ ਕਿੰਨਿਆਂ ਦੇ ਵਿੱਚ ਮਤਲਬ ਲੰਗਰ ਚੱਲਣ ਡਿਆ। ਤੇ ਭੱਜ ਭੱਜ ਕੇ ਸੇਵਾ ਕਰ ਰਿਹਾ ਤੇ ਕੁੜਤੀਆਂ ਚਿੱਟੀਆਂ ਵਾਲੇ। ਤੇ ਮੈਂ ਸੋਚਦਾ ਵੀ ਇਹ ਕਿੰਨੀ ਕਿੰਨੀ ਤਨਖਾਹ ਲੈਂਦੇ ਹੋਣਗੇ, ਇੰਨੀ ਭੱਜ ਭੱਜ ਕੇ ਸੇਵਾ ਕਰਦੇ। ਪਤਾ ਲੱਗਾ ਵੀ ਇੱਥੇ ਤਨਖਾਹ ਹੀ ਕੋਈ ਨਹੀਂ, ਸਾਰੀ ਸੰਪਰਦਾ ਵਿੱਚ ਇੱਕ ਵੀ ਤਨਖਾਹ ਨਹੀਂ, ਮਿਸਤਰੀਆਂ ਤੱਕ ਨਹੀਂ ਕੋਈ ਤਨਖਾਹ ਆ, ਸਾਰੇ ਮਿਸਤਰੀ ਵੀ ਸੇਵਾ 'ਚ ਨੇ। ਹੱਦ ਹੋ ਗਈ, ਮੈਂ ਹੈਰਾਨ ਹੋ ਗਿਆ। ਤੇ ਇੰਨੀ ਸੇਵਾ ਭੱਜ ਭੱਜ ਕੇ ਇੰਨੀ ਅਨੁਸ਼ਾਸਨ ਵਿੱਚ, ਤੇ ਫਿਰ ਸੰਗਤ ਕਿੰਨੋਂ ਕੋ ਨਿਗਾਹ ਨਹੀਂ ਆਪਣੀ, ਇੰਨੀ ਸੰਗਤ ਬੈਠੀ ਆ ਐਡੀ ਦੂਰ ਦੀ ਕਰਾਂ, ਤੇ ਉੱਥੇ ਚੁੱਪ ਸ਼ਾਂਤੀ, ਕਿਤੇ ਪੰਜ ਸੌ ਦੋ ਸੌ ਦੀ ਹੋਵੇ ਉਹ ਨਹੀਂ ਚੁੱਪ ਕਰਦਾ। ਇੱਥੇ ਲੱਖਾਂ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਚੁੱਪ ਸ਼ਾਂਤ ਬੈਠੀਆਂ ਨੇ। ਇਹ ਐਸ ਐਸਾ ਕਰਦੇ ਉਹਨੇ ਆ ਵੀ ਆਹ ਆਹ ਮੈਂ ਜਿਹੜਾ ਵੇਖਿਆ ਨਾ, ਇਹ ਮੈਂ ਵੇਖਿਆ ਵੀ ਇਕੱਲਾ ਡਰੋਲੀ 'ਚ, ਵਰਲਡ ਵਿੱਚ ਕਿਤੇ ਨਹੀਂ ਹੈਗਾ ਇਹੋ ਜਿਹਾ ਅਨੁਸ਼ਾਸਨ, ਇੰਨੀ ਸ਼ਾਂਤੀ, ਇੰਨਾ ਪ੍ਰੋਗਰਾਮ, ਇੰਨਾ ਵਿਉਂਤਬੰਦੀ ਇਹ ਵੇਖੀ ਦੀ ਇੱਥੇ। ਤੇ ਮੇਰਾ ਗੱਲ ਚੱਲਣ ਡਈ ਹੈ ਜਿਹੜੀ, ਇਹ ਮੇਰੀ ਵਰਲਡ 'ਚ ਜਾਣ ਡਈ ਹੁਣ ਇਹ ਵਰਲਡ ਵਿੱਚ। ਤੇ ਇਹ ਨਾ ਜੇ ਵੱਡੇ ਵੱਡੇ ਸਾਧੂ ਮਹਾਤਮਾ ਲੋਕ, ਬੜੇ ਬੜੇ ਅਮੀਰ ਲੋਕਾਂ ਨਾਲ ਮੇਰਾ ਸੰਪਰਕ ਆ, ਤੂੰ ਗੁੱਸਾ ਨਾ ਕਰ ਲੈਣਾ ਵੀ ਇਹ ਡਰੋਲੀ ਨੂੰ ਐਡਾ ਵੱਡਾ ਮਾਣ ਦੇ ਦਿੱਤਾ, ਵੱਡਾ ਵਰਲਡ ਵਰਲਡ ਵਿੱਚ ਮਾਣ ਦੇ ਦਿੱਤਾ ਹੈ ਕਿ ਕੋਈ ਹੋਰ ਅਸੀਂ ਕਿੰਨੇ ਕਿੰਨੇ ਸਮਾਗਮ ਕਰਦੇ ਹਾਂ।
ਉਹਨੇ ਕਿਹਾ ਇਹ ਗੱਲ ਆ ਵੀ ਜੇ ਕਿਸੇ ਕੋਲ ਆ ਇੰਨਾ ਇਹੋ ਜਿਹਾ ਪ੍ਰੋਗਰਾਮ ਹੈਗਾ ਨਾ, ਇੰਨੀ ਸ਼ਾਂਤੀ, ਇੰਨਾ ਅਨੁਸ਼ਾਸਨ ਹੈਗਾ, ਤੇ ਮੈਨੂੰ WhatsApp 'ਤੇ ਪਾ ਦੇ, ਮੈਂ ਉਹਦਾ ਪਾਣੀ ਭਰਾਂਗਾ। ਇਹ ਇਕੱਲਾ ਇੱਕ daroli Bhai ਖੜ ਬਾਬਾ ਖੜਕ ਸਿੰਘ ਜੀ ਦੀ ਕਮਾਈ, ਸੰਤ ਬਾਬਾ ਚਰਨ ਸਿੰਘ ਦੀ ਕਮਾਈ ਹੈਗੀ, ਬਾਬਾ ਚਰਨ ਸਿੰਘ, ਸੰਤ ਬਾਬਾ ਗੁਰਨਾਮ ਸਿੰਘ ਦੀ ਕਮਾਈ, ਇਹ ਇਹਨੂੰ ਚਾਰ ਚੰਨ ਲੱਗਿਆ। ਤੇ ਸਿੱਖੋ, ਇਹ ਇੱਕ ਵੇਖਣ ਵਾਲੀ ਖੇਡ ਜੇ, ਤੇ ਵੇਖਣ ਵਾਲੀ ਨਹੀਂ ਪਰਲੋਕ ਸੁਧਾਰਨ ਵਾਲੀ ਖੇਡ ਆ। ਤੇ ਇਹ ਲਓ ਗੱਫੇ ਤੇ ਆਣ ਕੇ ਆ ਮੁਕਤੀ ਦਾ ਦਰ ਖੋਲ੍ਹਿਆ ਸਾਹਿਬ ਨੇ। ਫਿਰ ਵੇਖੋ ਆਹ ਜਾਪ ਚੱਲਿਆ ਸਾਢੇ ਤਿੰਨ ਘੰਟੇ, ਉੱਤੇ ਚੱਲਣ ਡਿਆ ਚੌਦਾਂ ਘੰਟੇ ਉਹਨੇ ਆ ਉੱਤੇ ਚੱਲਣ ਡਿਆ ਹੈ ਲੜੀ ਅਖੰਡ ਪਾਠ ਸਾਹਿਬ ਦੀ ਲਗਾਤਾਰ। ਫਿਰ ਆ ਸਹਿਜ ਪਾਠ ਪਤਾ ਨਹੀਂ ਕਿੰਨੇ, ਤੇ ਦੋਵੇਂ ਟਾਈਮ ਤੁਹਾਨੂੰ ਦੱਸਣ ਕੀਰਤਨ ਤਿੰਨ ਤਿੰਨ ਘੰਟੇ ਕਥਾ ਕੀਰਤਨ। ਤੇ ਜਿੱਥੇ ਲੰਗਰ ਪੱਕਦਾ ਉੱਥੇ ਚੌਵੀ ਘੰਟੇ ਜਾਪ ਚੱਲਣ ਡਿਆ, ਬਾਰਾਂ ਘੰਟੇ ਸੁਖਮਨੀ ਸਾਹਿਬ ਤੇ ਬਾਰਾਂ ਘੰਟੇ ਮੂਲ ਮੰਤਰ। ਤੇ ਲੰਗਰ ਛਕਾਇਆ ਜਾਂਦਾ ਉੱਥੇ ਵੀ ਚੌਵੀ ਘੰਟੇ ਮੂਲ ਮੰਤਰ। ਤੇ ਜਿੰਨੇ ਜਿੰਨੇ ਸੇਵਾਦਾਰ ਨੇ ਸਾਰੇ ਨਿਤਨੇਮੀ, ਸਾਰੇ ਨਿਤਨੇਮੀ। ਜਿਹਨੂੰ ਨਿਤਨੇਮ ਨਹੀਂ ਆਉਂਦਾ ਉਹ ਉਹ ਵਾਹਿਗੁਰੂ ਦਾ ਨਿਤਨੇਮ ਕਰਦਾ। ਇੰਨੀ ਸ਼ਾਂਤੀ ਇਸ ਡੇਰੇ ਵਿੱਚ ਤੇ ਇੰਨੀ ਤੇ ਸਾਧੂ ਜਿਹੜਾ ਜਿੰਨੇ ਘਰੋਂ ਘਰੀ, ਮਤਲਬ ਕੋਈ ਦਿੱਲੀ ਬੈਠਾ, ਕੋਈ ਕਿਤੇ ਬੈਠਾ ਨਾ, ਉਹਨੂੰ ਘਰੇ ਫਿਕਰ ਹੈ ਜੇ ਮੈਂ ਇੱਧਰ ਉੱਧਰ ਦੀ ਗੱਲ ਕਰ ਲਈ ਤੇ ਮਹਾਂਪੁਰਸ਼ਾਂ ਨੂੰ ਹੋਣੀ ਮੈਨੂੰ ਪੁੱਛ ਲੈਣਾ। ਇੰਨਾ ਭੈ ਵੀ ਮਹਾਂਪੁਰਸ਼ਾਂ ਦਾ, ਪਿਓ ਦੇ ਪੁੱਤ ਨਹੀਂ ਆਖੇ ਲੱਗਦਾ ਤੇ ਪਿਓ ਪੁੱਤ ਦੇ ਨਹੀਂ ਆਖੇ ਲੱਗਦਾ। ਤੇ ਸਾਢੇ ਪੰਜ ਵਜੇ ਸੰਗਤ ਇੱਥੇ ਸਾਰੀ ਖਲੋਤੀ ਹੁੰਦੀ ਹੈ। ਇਹਨਾਂ ਸਭ ਦੇ ਵਜਨ ਦੇ ਵਿੱਚ ਵਜਣਾ। ਤੇ ਜੋ ਜੋ ਕਿਸੇ ਜਿਹਨੂੰ ਜਿਹਨੂੰ ਪੀਜੀਆਈ 'ਚੋਂ ਜਵਾਬ ਮਿਲ ਜਾਂਦਾ, ਜਿਹਨਾਂ ਨੂੰ ਕਿਤੋਂ ਸਾਰੇ ਥਾਵਾਂ ਤੋਂ ਜਵਾਬ ਮਿਲ ਜਾਂਦਾ, ਉਹਨਾਂ ਦਾ ਫ੍ਰੀ ਇਲਾਜ, ਫ੍ਰੀ ਇਲਾਜ। ਤੇ ਇਹ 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 ਵੱਖਰੀ ਅਨੋਖੀ ਖੇਡ ਜੇ। ਤੇ ਸਿੱਖੋ, ਸੁੱਖ ਲਓ ਤੇ ਏਡੇ ਵੱਡੇ ਗੱਫੇ ਲੈ ਕੇ ਮੁਕਤੀ ਦਾ ਦਰ ਖੋਲ੍ਹਿਆ ਸਾਧੂ ਨੇ, ਤੇ ਮੁਕਤੀ ਲੈ ਕੇ ਘਰ ਨੂੰ ਜਾਓ ਬਚਨ ਮੰਨ ਕੇ। ਚੰਗਾ ਭਾਈ ਜੀ, ਆਉਂਦੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਜੀ ਹਾਂ ਭਾਈ ਜੀ ਆਇਆਂ ਨੂੰ।